ਵੀ ਫੋਰਸਾਂ ਹੁੰਦੀਆਂ, ਉਹਨਾਂ ਨੂੰ ਕਹਿ ਕੇ ਹਿੰਦੂਆਂ ਨੂੰ ਬੱਸਾਂ ਚੋਂ ਕੱਢ ਕੇ ਮਾਰਿਆ ਜਾਂਦਾ ਸੀ ਤੇ ਮੜੇ ਜਾਂਦੇ ਸੀ।
ਜੀ।
ਉਹ ਬਾਬਾ ਜਰਨੈਲ ਸਿੰਘ ਦੇ ਵੀਡੀਓ ਆਈ ਸੀ, ਫੌਜ ਦੇ ਵਿੱਚ ਬੱਚੇ ਭਰਤੀ ਹੋਣ ਗਏ, ਉੱਥੇ ਉਹਨਾਂ ਦੇ ਸਾਰੇ ਗਾਤਰੇ ਲਵਾ ਲਏ ਫੌਜ ਵਾਲਿਆਂ ਨੇ।
ਹੂੰ ਜੀ।
ਇਹ ਜੋ ਬਿਆਨ ਉਹਨੇ ਦਿੱਤਾ ਹੈ, ਬਿਲਕੁਲ ਉਹਨੇ ਸਹੀ ਬਿਆਨ ਦਿੱਤਾ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ,
ਬਾਬਾ ਹਮੀਰ ਸਿੰਘ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਆਪ ਦਾ ਜੀ ਦੇਸ਼ ਵਿਦੇਸ਼ਾਂ ਦੇ ਵਿੱਚ ਬਹੁਤ ਬਹੁਤ ਧੰਨਵਾਦ ਜੀ ਫੋਨ ਕਰਨ ਤੇ ਜੀ।
ਸੋ ਦੋਸਤੋ, ਮੇਰੇ ਨਾਲ ਬਾਬਾ ਹਮੀਰ ਸਿੰਘ ਮੁਕਤਸਰ ਤੋਂ ਫੋਨ ਲਾਈਨ ਤੇ ਜੁੜੇ ਹੈਗੇ ਨੇ। ਸੋ ਗੱਲਬਾਤ ਕਰਨ ਲੱਗੇ ਹਾਂ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਦਾ ਮੁੱਦਾ ਜਿਹੜਾ ਬਹੁਤ ਗਰਮਾਇਆ ਹੋਇਆ ਦੇਸ਼ ਦੇ ਵਿੱਚ। ਸੋ ਬਾਬਾ ਜੀ, ਪਹਿਲਾ ਸਵਾਲ ਇਹ ਹੈਗਾ ਕਿ ਰਾਹੁਲ ਗਾਂਧੀ ਨੇ ਜਿਹੜੀ ਅਮਰੀਕਾ ਯਾਤਰਾ ਦੇ ਵਿੱਚ ਪਹੁੰਚੇ ਸੀਗੇ ਕਾਨਫਰੰਸ ਦੇ ਦੌਰਾਨ, ਉੱਥੇ ਸਿੱਖਾਂ ਦੇ ਲਈ ਇੱਕ ਬੜਾ ਵੱਡਾ ਬਿਆਨ ਦਿੱਤਾ ਸੀ ਕਿ ਸਿੱਖ ਆਉਣ ਵਾਲੇ ਸਮੇਂ 'ਚ ਕੜਾ ਅਤੇ ਪਗੜੀ ਪੂਛ ਕਰ ਪਹਿਨੇਗੇ। ਇਸ ਦੇ ਬਾਰੇ ਬਾਬਾ ਜੀ ਤੁਹਾਡਾ ਕੀ ਕਹਿਣਾ ਹੈ?
ਵੇਖੋ ਜੀ, ਜਿਹੜਾ ਬਿਆਨ ਉਹਨੇ ਦਿੱਤਾ ਹੈ ਕੜੇ ਤੇ ਪਗੜੀ ਬਾਰੇ,
ਹਾਂਜੀ।
ਉਹ ਬਿਲਕੁਲ ਸਹੀ ਬਿਆਨ ਦਿੱਤਾ ਹੈ। ਜਦੋਂ ਸਾਡੇ ਬੱਚੇ ਇਮਤਿਹਾਨ ਦਿੰਦੇ ਸਕੂਲਾਂ ਦੇ ਵਿੱਚ, ਇੱਕ ਇੱਕ ਥਾਂ ਦੀ ਮਿਸਾਲ ਨਹੀਂ, ਹਜ਼ਾਰਾਂ ਥਾਂ ਦੀ ਮਿਸਾਲਾਂ ਹੈ ਵੀ ਉਹਨਾਂ ਦੇ ਕੜੇ ਲਵਾਏ ਜਾਂਦੇ ਆ, ਉਹਨਾਂ ਦੇ ਗਾਤਰੇ ਲਵਾਏ ਜਾਂਦੇ ਆ।
ਹੂੰ ਜੀ।
ਆਇਆ ਥੋੜ੍ਹੇ ਜਿਹੇ ਦਿਨ ਹੋ ਗਏ ਇੱਕ ਬੱਚੇ ਦੇ ਕੇਸ ਮੰਨ ਤੇ,
ਜੀ।
ਜਿਹੜਾ ਉਹਨੇ ਬਿਆਨ ਦਿੱਤਾ ਬਿਲਕੁਲ ਉਹਨੇ ਸਹੀ ਦਿੱਤਾ ਹੈ। ਜਿਹੜੀ ਬੀਜੇਪੀ ਆਰ ਐਸ ਐਸ ਹੈ,
ਹਾਂਜੀ।
ਇਹਨਾਂ ਨੇ ਸਿੱਖਾਂ ਨੂੰ ਉੱਥੋਂ ਹੱਥ ਪਾਇਆ ਜਿੱਥੋਂ ਸਿੱਖਾਂ ਦਾ ਮੁੱਢ ਵੱਜਦਾ ਹੈ।
ਹਾਂਜੀ।
ਵੀ ਸਕੂਲ ਦੇ ਵਿੱਚ ਬੱਚਾ ਪੜ੍ਹੂਗਾ, ਪੜ੍ਹ ਕੇ ਉਹ ਜੱਜ ਬਣਦਾ, ਵਕੀਲ ਬਣਦਾ, ਪ੍ਰੋਫੈਸਰ ਬਣਦਾ।
ਹਾਂਜੀ।
ਇਹਨਾਂ ਨੇ ਸਿੱਖੀ ਮੁੱਢ ਚੋਂ ਸਾਡੀ ਖਤਮ ਕਰਨ ਵਾਸਤੇ ਉੱਥੋਂ ਇਹ ਬੀਜੇਪੀ ਤੇ ਆਰ ਐਸ ਐਸ ਨੇ ਸਾਨੂੰ ਸਾਡੇ ਸਿੱਖਾਂ ਦੇ ਬੱਚਿਆਂ ਨੂੰ ਹੱਥ ਪਾਇਆ ਵੀ ਇਹ ਸਕੂਲਾਂ ਦੇ ਵਿੱਚ ਕੜੇ ਲਵਾਉਂਦੇ ਆ, ਜਿਹੜੇ ਗਾਤਰੇ ਉਹ ਲਵਾਉਂਦੇ ਆ।
ਹਾਂਜੀ। ਹੂੰ
ਇੱਕ ਥਾਂ ਤੇ ਵੀਡੀਓ ਆਈ ਸੀ, ਫੌਜ ਦੇ ਵਿੱਚ ਬੱਚੇ ਭਰਤੀ ਹੋਣ ਗਏ, ਉੱਥੇ ਉਹਨਾਂ ਦੇ ਸਾਰੇ ਗਾਤਰੇ ਲਵਾ ਲਏ ਫੌਜ ਵਾਲਿਆਂ ਨੇ।
ਹੂੰ ਜੀ।
ਇਹ ਜੋ ਬਿਆਨ ਉਹਨੇ ਦਿੱਤਾ ਹੈ, ਬਿਲਕੁਲ ਉਹਨੇ ਸਹੀ ਬਿਆਨ ਦਿੱਤਾ ਹੈ ਜੀ।
ਜੀ। ਸੋ ਬਾਬਾ ਜੀ, ਅਗਲਾ ਸਵਾਲ ਇਹ ਹੈਗਾ ਕਿ ਜਿਵੇਂ ਇਸ ਤਰ੍ਹਾਂ ਭਾਜਪਾ ਦੇ ਲੀਡਰ ਰਵਨੀਤ ਬਿੱਟੂ, ਜੋ ਕਿ ਲੁਧਿਆਣਾ ਤੋਂ ਹਾਰੇ ਹੋਏ ਇੱਕ ਮੰਤਰੀ ਨੇ, ਜਿਨ੍ਹਾਂ ਨੂੰ ਕੇਂਦਰ ਦੀ ਸਰਕਾਰ ਨੇ, ਭਾਜਪਾ ਨੇ ਕੈਬਨਿਟ ਮੰਤਰੀ ਦਾ ਅਹੁਦਾ ਵੀ ਦਿੱਤਾ ਹੈਗਾ। ਸੋ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਤੇ ਹਮਲਾ ਕਰਦੇ ਹੋਏ ਇਹ ਗੱਲ ਕਹੀ ਹੈ ਕਿ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਇੱਕ ਅੱਤਵਾਦੀ ਨੇ, ਜਿਨ੍ਹਾਂ ਨੇ ਚੁਰਾਸੀ ਦੇ ਵਿੱਚ darbar sahib ਨੂੰ ਨਿਸ਼ਾਨਾ ਬਣਾਇਆ ਸੀ ਤੇ ਕਈ ਬੇਦੋਸ਼ੀ ਲੋਕਾਂ ਨੂੰ ਕਤਲ ਕੀਤਾ ਸੀ। ਇਸ ਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜੋ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਹੈ, ਬੁੱਚੜ ਦੇ ਪੋਤਰੇ ਨੇ,
ਜੀ, ਹੂੰ
ਉਹਨੇ ਉਹ ਸਵੀਕਾਰ ਕਰ ਲਿਆ ਹੈ ਵੀ ਜਿਹੜੀ ਕਾਂਗਰਸ ਪਾਰਟੀ ਹੈ ਇਹ ਅੱਤਵਾਦੀ ਸੀ।
ਜੀ, ਹੂੰ
ਇੱਕ ਗਵਰਨਰ ਸੀ, ਉਸ ਗਵਰਨਰ ਨੇ ਬਿਆਨ ਦਿੱਤਾ ਸੀ ਵੀ ਮੇਰੇ ਮਰੇ ਤੋਂ ਪਿੱਛੋਂ ਕਿਤਾਬ ਛਾਪਿਆ ਜੀ, ਵੀ ਜਦੋਂ ਹਿੰਦੂਆਂ ਨੂੰ ਬੱਸਾਂ ਚੋਂ ਲਾਹ ਕੇ ਕੱਢ ਕੇ ਮਾਰਿਆ ਜਾ ਰਿਹਾ ਸੀ, ਉਦੋਂ ਇਹਦਾ ਜਿਹੜਾ ਦਾਦਾ ਸੀ
ਜੀ, ਹਾਂਜੀ, ਹੂੰ
ਉਹ ਜਿਹੜੀ ਆਪਣੀ ਫੋਰਸਾਂ ਹੁੰਦੀਆਂ ਉਹਨਾਂ ਨੂੰ ਕਹਿ ਕੇ ਹਿੰਦੂਆਂ ਨੂੰ ਬੱਸਾਂ ਚੋਂ ਕੱਢ ਕੇ ਮਾਰਿਆ ਜਾਂਦਾ ਸੀ ਤੇ ਮੜੇ ਜਾਂਦੇ ਸੀ ਉਹ ਬਾਬਾ ਜਰਨੈਲ ਸਿੰਘ ਦੇ ਨਾਂ ਤੇ।
ਜੀ। ਅੱਛਾ, ਨਾਮ ਬਾਬਾ ਜਰਨੈਲ ਸਿੰਘ ਦਾ।
ਵੀ ਸੰਤਾਂ ਦੇ ਵੀ ਨਾਂ ਲੱਗਦਾ ਸੀ ਬਾਬਾ ਜਰਨੈਲ ਸਿੰਘ ਦਾ, ਤੇ ਮਾਰਦਾ ਸੀ ਇਹਦਾ ਬੁੱਚੜ ਦਾ ਪਿਓ ਦਾਦਾ ਜਿਹੜਾ ਬੇਅੰਤੂ ਕਾਣਾ ਸੀ।
ਦਾਦਾ ਜੀ।
ਤਿੰਨ ਪਹਿਲੀ ਗੱਲ ਤਾਂ ਵੀ ਸਾਰੀ ਉਮਰ ਇਹ ਕਾਂਗਰਸ ਦੇ ਵਿੱਚ ਰਹੇ, ਇਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਮਾਣੇ।
ਹੂੰ ਹਾਂਜੀ।
ਤਿੰਨ ਵਾਰੀ ਇਹ ਐਮਪੀ ਬਣਿਆ ਕਾਂਗਰਸ ਦੀ ਟਿਕਟ ਤੇ
ਲੁਧਿਆਣਾ ਤੋਂ
ਲੁਧਿਆਣਾ ਤੋਂ।
ਜੀ।
ਤਿੰਨ ਵਾਰੀ ਇਹ ਸਿੱਖਾਂ ਨੂੰ ਅੱਤਵਾਦੀ ਕਹਿੰਦਾ ਰਿਹਾ।
ਹਾਂਜੀ।
ਸਿੱਖਾਂ ਨੂੰ ਜਦੋਂ ਪੁਲਿਸ ਮਾਰਦੀ ਸੀ ਤੇ ਪਿੱਛੇ ਵੀ ਇਹਦੇ ਬਿਆਨ ਆਏ ਸੀ ਵੀ ਸਿੱਖਾਂ ਦੇ ਜਿਹੜੇ ਅੱਤਵਾਦੀ ਸੀ ਉਹਨਾਂ ਦਾ ਕੋਈ ਭੋਗ ਨਹੀਂ ਸੀ ਪਾਉਂਦਾ।
ਹੂੰ
ਜਦੋਂ ਅੰਮ੍ਰਿਤਪਾਲ ਦੇ ਨਾਲ ਇਹਦੇ ਬਿਆਨਾਂ ਦੀ ਟੱਕਰ ਹੋਈ ਹੈ,
ਜੀ।
ਹੁਣ ਇਹ ਕਹਿੰਦਾ ਹੈ ਵੀ ਰਾਹੁਲ ਗਾਂਧੀ ਅੱਤਵਾਦੀ ਹੈ ਜਿਹੜਾ ਆਪਣਾ ਸੋਨੀਆ ਦਾ ਮੁੰਡਾ ਹੈ।
ਹੂੰ
ਇਹਨੇ ਆਪਣੇ ਆਪ ਨੂੰ ਇਹਨੇ ਸਹੀ ਕਰਤਾ ਵੀ ਅਸੀਂ ਵੀ ਅੱਤਵਾਦੀ ਹੈ ਤੇ ਕਾਂਗਰਸ ਦੀ ਜਿਹੜੀ ਪਾਰਟੀ ਹੈ ਉਹ ਵੀ ਅੱਤਵਾਦੀ ਹੈ। ਹੁਣ ਇਹਨੇ ਮੰਨਿਆ ਵੀ darbar sahib ਤੇ ਜੋ ਅਟੈਕ ਹੋਇਆ, ਹਰਿਮੰਦਰ ਸਾਹਿਬ ਦੇ ਵਿੱਚ ਗੋਲੀਆਂ ਵੱਜੀਆਂ, ਗੁਰੂ ਗ੍ਰੰਥ ਸਾਹਿਬ 'ਚ ਗੋਲੀਆਂ ਵੱਜੀਆਂ, ਉੱਥੇ ਖੂਨ ਡੋਲਿਆ।
ਹੂੰ
ਜਿਹੜਾ ਅੱਜ ਤੋਂ ਪਹਿਲਾਂ ਇਹ ਉਸ ਨੂੰ ਸਹੀ ਦੱਸਦੇ ਰਹੇ ਵੀ ਜੋ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਉਹ ਸਹੀ ਹੋਇਆ।
ਬਾਬਾ ਜੀ ਇੱਕ ਸਵਾਲ ਹੈ ਵੀ ਜਿਸ ਤਰ੍ਹਾਂ ਇਹਨਾਂ ਦੇ, ਬਾਬਾ ਜੀ ਸਵਾਲ ਇਹ ਹੈਗਾ ਕਿ ਜਿਸ ਤਰ੍ਹਾਂ ਇਹਨਾਂ ਦੇ ਦਾਦਾ ਜੀ ਸੀਗੇ ਬੇਅੰਤ ਸਿੰਘ, ਇਹਨੇ ਸਾਬਤ ਗੱਲ ਕਰ ਦਿੱਤੀ ਹੈ ਵੀ ਉਹ ਵੀ ਇੱਕ ਅੱਤਵਾਦੀ ਸੀ।
ਜੇਕਰ ਇਹ ਮੈਂ ਤੁਹਾਨੂੰ ਇਹੀ ਗੱਲ ਦੱਸਦਾ ਹਾਂ ਵੀ ਉਹ ਪੰਜਾਬ ਦਾ ਮੁੱਖ ਮੰਤਰੀ ਰਿਹਾ, ਤਿੰਨ ਵਾਰੀ ਇਹ ਐਮਪੀ ਰਿਹਾ, ਇਹ ਅੱਜ ਮੰਨ ਚੁੱਕਿਆ ਵੀ ਕਾਂਗਰਸ ਅੱਤਵਾਦੀ ਹੈ।
ਹੂੰ ਹਾਂਜੀ, ਹੂੰ
ਇਹ ਆਪਦੇ ਮੂੰਹੋਂ ਮੰਨ ਚੁੱਕਿਆ ਹੈ। ਜੇ ਰਾਹੁਲ ਗਾਂਧੀ ਅੱਤਵਾਦੀ ਹੈ ਤੇ ਫਿਰ ਸਾਰੀ ਕਾਂਗਰਸ ਅੱਤਵਾਦੀ ਹੈ।
ਜੀ, ਬਿਲਕੁਲ।
ਮੈਂ ਹੁਣ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਵੀ ਜਿਹੜਾ ਇਹ ਤਿੰਨ ਵਾਰੀ ਅਹੁਦੇ ਲੈ ਕੇ ਇਹ ਕਾਂਗਰਸ ਦਾ ਨਹੀਂ ਬਣਿਆ, ਤੇ ਜਿਹੜੀ ਬੀਜੇਪੀ ਨੇ ਇੰਦਰਾ ਦੇ ਨਾਲ ਰਲ ਕੇ ਹਰਿਮੰਦਰ ਸਾਹਿਬ 'ਤੇ ਅਟੈਕ ਕਰਾਇਆ ਅਡਵਾਨੀ ਨੇ, ਜਿਹੜਾ ਵਾਜਪਾਈ ਸੀ ਉਹ ਕਹਿੰਦਾ ਸੀ ਇਹ ਦੁਰਗਾ ਅਵਤਾਰ ਧਰ ਕੇ ਆਈ ਹੈ ਇੰਦਰਾ, ਵੀ ਇਹਨੇ ਜੋ ਅਟੈਕ ਕੀਤਾ ਸੀ ਇਹਨੂੰ ਦੁਰਗਾ ਦਾ ਖਿਤਾਬ ਦਿੰਨੀ ਹੈ।
ਜੀ, ਹੂੰ ਜੀ, ਜੀ
ਇਹ ਇਹ ਕੱਲ ਨੂੰ ਬੀਜੇਪੀ ਨੂੰ ਵੀ ਅੱਤਵਾਦੀ ਆਖੂਗਾ।
ਜੀ।
ਜਿਹੜਾ ਕੁੱਤਾ ਹਲਕਿਆ ਹੁੰਦਾ ਨਾ, ਉਹ ਕਿਸੇ ਦਾ ਮਿੱਤ ਨਹੀਂ ਹੁੰਦਾ। ਇਹ ਹੁਣ ਕੁੱਤਾ ਹਲਕ ਚੁੱਕਿਆ ਹੈ।
ਹੂੰ ਜੀ।
ਸਾਰੀ ਉਮਰ ਇਹਨਾਂ ਨੇ ਕਾਂਗਰਸ ਨੂੰ ਖਾਧਾ, ਸਿੱਖਾਂ ਨੂੰ ਗੋਲੀਆਂ ਮਾਰੀਆਂ, ਕਾਂਗਰਸ ਤੋਂ ਅੱਗੇ ਲੈ ਕੇ ਹੁਣ ਬੀਜੇਪੀ 'ਚ ਵੜ ਗਿਆ।
ਬਿਲਕੁਲ। ਹੂੰ
ਕੱਲ ਨੂੰ ਇਹ ਬੀਜੇਪੀ ਨੂੰ ਵੀ ਆਖੂਗਾ ਵੀ ਲਾਲ ਕ੍ਰਿਸ਼ਨ ਅਡਵਾਨੀ ਨੇ ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ, ਫਿਰ ਅਟਲ ਬਿਹਾਰੀ ਵਾਜਪਾਈ ਨੇ ਉਹਨੂੰ ਦੁਰਗਾ ਦਾ ਖਿਤਾਬ ਦਿੱਤਾ ਸੀ। ਇਹ ਬੀਜੇਪੀ ਵੀ ਅੱਤਵਾਦੀ ਹੈ।
ਜੀ।
ਜਿਹੜੀ ਇਹ ਬੀਜੇਪੀ ਹੈ, ਇਹਦੇ ਤੇ ਤੁਰੰਤ ਕਾਰਵਾਈ ਕਰਕੇ ਇੱਕ ਤਾਂ ਇਹਦਾ ਜਿਹੜਾ ਅਹੁਦਾ ਉਹ ਖੋਹਿਆ ਜਾਵੇ ਤੇ ਇੱਕ ਇਹਨੂੰ ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ।
ਜੀ। ਜੀ।
ਜਿਹੜਾ ਕੁੱਤਾ ਹਲਕਿਆ ਹੁੰਦਾ ਉਹਦਾ ਮਿੱਤ ਨਹੀਂ ਹੁੰਦਾ ਵੀ ਉਹ ਉਹਨੇ ਕਿਹਨੂੰ ਵੱਢ ਜਾਣਾ ਹੈ।
ਹੂੰ
ਇਹ ਇਹ ਹੁਣ ਕਾਂਗਰਸ ਨੂੰ ਵੱਢ ਰਿਹਾ ਤੇ ਕੱਲ ਨੂੰ ਇਹ ਬੀਜੇਪੀ ਨੂੰ ਵੀ ਵੱਢੂਗਾ।
ਜੀ।
ਜੀ।
ਸੋ ਸੋ ਬਾਬਾ ਜੀ, ਅਗਲਾ ਸਵਾਲ ਹੈਗਾ ਕਿ ਜਿਸ ਤਰ੍ਹਾਂ ਬੀਜੇਪੀ ਤੇ ਆਰਐਸ ਦੇ ਲੋਕਾਂ ਦੇ ਵੱਲੋਂ ਪੂਨੇ ਦੇ ਵਿੱਚ ਕਹਿੰਦੇ ਵੀ ਇੱਕ ਮੰਦਿਰ ਦੇ ਵਿੱਚ darbar sahib ਦੀ ਨਕਲ ਕਰਕੇ ਬਿਲਕੁਲ ਹੂਬਹੂ ਇੱਕ ਇਮਾਰਤ ਤਿਆਰ ਕੀਤੀ ਗਈ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਇਹ ਇਹ ਬਿੱਟੂ ਅੱਜ ਉੱਥੇ ਨਹੀਂ ਬੋਲਦਾ। ਜਿਹੜੇ ਸਾਡੇ ਗੁਰਦੁਆਰੇ ਢਾਏ ਹੋਏ ਹੈ, ਸਾਡੇ ਗੁਰਦੁਆਰਿਆਂ ਦੀ ਨਕਲ ਬੀਜੇਪੀ ਕਰ ਰਹੀ ਹੈ, ਅੱਜ ਇਹ ਇਹਦਾ ਮੂੰਹ ਕਿਉਂ ਨਹੀਂ ਖੋਲਦਾ?
ਹੂੰ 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 ਹੂੰ
ਜਿਹੜਾ ਗਿਆਨ ਗੋਦਰੀ ਸਾਡਾ ਗੁਰਦੁਆਰਾ ਢਾਇਆ, ਡਾਂਗ ਮਾਰ ਢਾਇਆ, ਹੋਰ ਪੱਥਰ, ਇੱਕ ਪੱਥਰ ਗੁਰਦੁਆਰੇ ਦਾ ਨਾਂ ਆਉਂਦਾ ਉਹ ਢਾਇਆ, ਉੱਥੇ ਇਹ ਬਿੱਟੂ ਬਿੱਟੂ ਕਿਉਂ ਨਹੀਂ ਇਹ ਮੂੰਹ ਖੋਲਦਾ?
ਹੂੰ ਹਾਂਜੀ।
ਵੀ ਥਾਂ ਥਾਂ ਦੇ ਉੱਤੇ ਸਾਡੇ ਧਰਮੀ ਫੌਜੀਆਂ ਦੇ ਉੱਤੇ ਅਟੈਕ ਹੋ ਰਹੇ ਆ, ਸਾਡੇ ਕੜੇ ਲਵਾਏ ਰਹੇ, ਰੋਜ਼ ਵੀਡੀਓ ਆਉਂਦੀ ਵੀ ਇੱਥੇ ਕੜੇ ਲਵਾ ਰਹੇ, ਇੱਥੇ ਗਾਤੇ ਲਵਾ ਰਹੇ, ਉੱਥੇ ਬਿੱਟੂ ਕਿਉਂ ਨਹੀਂ ਬੋਲਦਾ?
ਹੂੰ ਬਿਲਕੁਲ।
ਵੀ ਇਹ ਬਹੁਤ ਵੱਡਾ ਇੱਕ ਇਹ ਪੰਜਾਬ ਦਾ ਗੱਦਾਰ ਨਿਕਲਿਆ। ਇਹ ਨਾ ਸਿੱਖਾਂ ਦਾ, ਨਾ ਇਹ ਕਾਂਗਰਸ ਦਾ ਤੇ ਨਾ ਹੀ ਇਹ ਬੀਜੇਪੀ ਦਾ
ਹੂੰ ਹੂੰ
ਜੀ।
ਹਾਂਜੀ ਬਾਬਾ ਹਮੀਰ ਸਿੰਘ ਜੀ, ਅਗਲਾ ਸਵਾਲ ਹੈਗਾ, ਅਖੀਰਲਾ ਸਵਾਲ ਜਿਹੜਾ ਹੈਗਾ, ਸੁਖਬੀਰ ਬਾਦਲ ਤੇ ਐਸਜੀਪੀਸੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਨੇ ਵੀ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ ਹੈ ਕਿ ਸਿੱਖਾਂ ਦੇ ਕਾਤਲ ਅੱਜ ਕਿਸ ਤਰ੍ਹਾਂ ਕੜੇ ਤੇ ਪਗੜੀ ਦੀ ਗੱਲ ਕਰਕੇ ਹਮਦਰਦੀ ਜਤਾ ਸਕਦੇ ਨੇ। ਤੇ ਬਾਬਾ ਇਸ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਇਸ ਗਰੇਵਾਲ ਤੇ ਸੁਖਬੀਰ ਬਾਦਲ ਨੂੰ ਪੁੱਛਣਾ ਚਾਹੁੰਦਾ, ਸਾਰੇ ਦੇ ਮਹੀਨੇ ਦੋ ਨਹੀਂ ਹੋਏ, ਉਹ ਤਿੰਨ ਮਹੀਨੇ ਹਰਮੰਦਰ ਸਾਹਿਬ ਦੇ ਵਿੱਚ ਸੇਵਾ ਕਰਕੇ ਗਿਆ ਹੈ ਰਾਹੁਲ ਗਾਂਧੀ।
ਹੂੰ ਜੀ। ਜੀ।
ਅੱਛਾ, ਸੇਵਾ ਵੀ ਉਹਨੇ ਕਿੱਥੇ ਕੀਤੀ? ਜਿਹੜੀ ਦਰਸ਼ਨੀ ਡਿਉਢੀ ਤੋਂ ਅੰਦਰ ਬਾਹਰ ਹਰਮੰਦਰ ਸਾਹਿਬ ਹੈ, ਜਿਹੜੀਆਂ ਜਦੋਂ ਆਪਾਂ ਤੁਰ ਕੇ ਜਾਂਦੇ ਆ, ਜਿਹੜੇ ਸੰਨ ਚ ਜੰਗਲੇ ਆਉਂਦੇ ਆ, ਵੀ ਰੁਮਾਲ ਲੈ ਕੇ ਤਿੰਨ ਦਿਨ ਉੱਥੇ ਉਹ ਸੇਵਾ ਅੰਦਰ ਕਰਦਾ ਰਿਹਾ।
ਜੀ। ਹਾਂਜੀ। ਹੂੰ
ਵੀ ਇਹਨਾਂ ਨੂੰ ਉਹ ਉਹਦਾ ਨਾ ਦਿਸਿਆ ਵੀ ਉਹ ਸਾਡਾ ਸਿੱਖਾਂ ਦਾ ਕਾਤਲ ਹੈ, ਤੇ ਜਿਹੜੀ ਜਿਹਦੀ ਦਾਦੀ ਨੇ ਸਾਡੇ ਹਰਿਮੰਦਰ ਸਾਹਿਬ ਨੂੰ ਗੋਲੀਆਂ ਤੇ ਤੋਪਾਂ ਨਾਲ ਉਡਾਇਆ, ਹਜ਼ਾਰਾਂ ਨੌਜਵਾਨ ਸਾਡੇ ਬੱਚੇ ਮਾਰੇ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ, ਤੇ ਉਹ ਤਿੰਨ ਦਿਨ ਜਦੋਂ ਸੇਵਾ ਕਰਦਾ ਸੀ ਤੇ ਉਹ ਉਹਦਾ ਨਾ ਦਿਸਿਆ ਗਰੇਵਾਲ ਨੂੰ।
ਹੂੰ ਹਾਂਜੀ ਹੂੰ
ਉਹ ਤਿੰਨ ਦਿਨ ਅੰਦਰ ਹਰਿਮੰਦਰ ਸਾਹਿਬ 'ਚ ਸੇਵਾ ਕਰਕੇ ਗਿਆ,
ਜੀ
ਕਿਸੇ ਨੇ ਉਹਦਾ ਵਿਰੋਧ ਨਹੀਂ ਕੀਤਾ ਵੀ ਉੱਥੇ ਜਿਹੜੀ ਸੇਵਾ ਨਾ, ਉੱਥੇ ਬਗੈਰ ਅੰਮ੍ਰਿਤਧਾਰੀ ਤੋਂ ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ।
ਬਿਲਕੁਲ ਬਿਲਕੁਲ ਜੀ।
ਉਦੋਂ ਪਿੱਛੋਂ ਪਾਲਕੀ ਆਉਂਦੀ ਮਹਾਰਾਜ ਦੀ, ਫਿਰ ਉਦੋਂ ਪਿੱਛੋਂ ਆਮ ਲੋਕ ਜਾਂਦੇ ਅੰਦਰ, ਤੇ ਉਹ ਉਹ ਮੋਨਾ ਕੋਨਾ ਸੀ, ਉਹਨੂੰ ਕਿਹਨੇ ਇਜਾਜ਼ਤ ਦੇਤੀ ਵੀ ਹਰਿਮੰਦਰ ਸਾਹਿਬ ਦੇ ਅੰਦਰ ਜੰਗਲਾਂ ਦੀ ਸੇਵਾ ਕਰਨ ਦੀ?
ਹਾਂਜੀ ਹੂੰ
ਇਹ ਐਡੇ ਬੇਸ਼ਰਮ ਹੈ ਵੀ ਜੋ ਇੱਕ ਪਾਸੇ ਦਾ ਉਹ ਅੰਦਰ ਸੇਵਾ ਕਰ ਰਿਹਾ, ਵੀ ਇੱਕ ਇੰਦਰਾ ਦਾ ਪੋਤਰਾ ਜਿਹਨੇ ਹਰਿਮੰਦਰ ਸਾਹਿਬ ਅਕਾਲ ਤਖਤ ਗੋਲੀਆਂ ਨਾਲ ਢਾਇਆ, ਉਦੋਂ ਉਹਦਾ ਵਿਰੋਧ ਨਹੀਂ ਕਰਦੇ, ਤੇ ਜੇ ਉਹਨੇ ਅਮਰੀਕਾ ਜਾ ਕੇ ਬਿਆਨ ਸਿੱਖਾਂ ਦੇ ਹੱਕ 'ਚ ਦੇਤਾ ਵੀ ਜਿਹੜਾ ਸਿੱਖਾਂ ਦਾ ਕੜਾ ਤੇ ਇਹ ਦਸਤਾਰ ਇਹ ਲਾਹੀ ਜਾ ਰਹੀ ਹੈ, ਤੇ ਹੁਣ ਇਹ ਉਹਦਾ ਮੁੱਦਾ ਲੈ ਕੇ ਬਹਿ ਗਏ ਵੀ ਉਹਨੇ ਬਿਆਨ ਕਿਉਂ ਦਿੱਤਾ ਹੈ, ਉਹਦੀ ਦਾਦੀ ਨੇ ਅਕਾਲ ਤਖਤ ਢਾਇਆ, ਤੇ ਜਿਹਨੇ ਅਕਾਲ ਤਖਤ ਢਾਇਆ ਸੀ ਉਹ ਜਦੋਂ ਤਿੰਨ ਦਿਨ ਸੇਵਾ ਕਰਦਾ ਰਿਹਾ ਤੇ ਉਦੋਂ ਤੁਸੀਂ ਅੰਨੇ ਸੀ।
ਜੀ ਹੂੰ ਜੀ ਹੂੰ ਬਿਲਕੁਲ ਸਹੀ ਗੱਲ ਹੈ।
ਉੱਥੇ ਅੰਦਰ ਸੇਵਾ ਤੁਹਾਡੀ ਮਰਜ਼ੀ ਤੋਂ ਬਗੈਰ ਤਾਂ ਨਹੀਂ ਉਹ ਅੰਦਰ ਵੜ ਕੇ ਕਰ ਗਿਆ ਤਿੰਨ ਦਿਨ ਜੀ।
ਹੂੰ ਸੋ ਦੋਸਤੋ, ਮੇਰੇ ਨਾਲ ਬਾਬਾ ਹਮੀਰ ਸਿੰਘ ਫੋਨ ਲਾਈਨ ਤੇ ਹੈਗੇ ਸੀਗੇ, ਜਿਨ੍ਹਾਂ ਨੇ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਸੀਗਾ ਉਸ ਤੇ ਰਵਨੀਤ ਬਿੱਟੂ ਨੇ ਭੜਕੇ ਬਿਆਨ ਦਿੱਤਾ ਸੀਗਾ ਵੀ ਇੱਕ ਅੱਤਵਾਦੀ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਪਗੜੀ ਤੇ ਕੜੇ ਦੀ ਗੱਲ ਕਰ ਸਕਦਾ ਹੈਗਾ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਬਾਬਾ ਜੀ, ਆਪ ਜੀ ਦਾ ਸਮਾਂ ਦੇਣ ਵਾਸਤੇ ਧੰਨਵਾਦ।
ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।